ਅਗਸਤ 1665 ਈਸਵੀ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਮਾਲਵਾ ਦੇਸ਼ ਦਾ ਭ੍ਰਮਣ ਕਰਨ ਲਈ ਆਪਣੇ ਜਥੇ ਸਮੇਤ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਏ। ਉਹਨਾਂ ਦੇ ਨਾਲ ਹੋਰ ਸੰਗਤ ਅਤੇ ਮਹਾਂਪੁਰਸ਼ ਵੀ ਸਨ। ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਗੁਰੂ ਤੇਗ ਬਹਾਦਰ ਜੀ ਤਲਵੰਡੀ ਸਾਬੋ ਵਿਖੇ ਪਹੁੰਚੇ। ਤਲਵੰਡੀ ਸਾਬੋ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਨੂੰ ਗੁਰੂ ਜੀ ਦੇ ਆਗਮਨ ਦਾ ਪਤਾ ਲੱਗਾ ਤਾਂ ਸੰਗਤਾਂ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਕਾਫੀ ਸਮੇਂ ਤੋਂ ਕਾਲ ਪਿਆ ਹੋਇਆ ਹੈ, ਤੁਸੀਂ ਕਿਰਪਾ ਕਰੋ, ਵਰਖਾ ਹੋ ਜਾਵੇ ਤਾਂ ਜੀ ਜੰਤ ਸੌਖਾ ਹੋ ਜਾਵੇ। ਇਸ ਤੇ ਗੁਰੂ ਸਾਹਿਬ ਨੇ ਨਗਰ ਦੇ ਮੁਖੀਆਂ ਅਤੇ ਸੰਗਤਾਂ ਨੂੰ ਕਿਹਾ ਕਿ ਤੁਹਾਡੇ ਨਗਰ ਵਿੱਚ ਤਾਂ ਸਤਯੁਗ ਵੇਲੇ ਦਾ ਇੱਕ ਤੀਰਥ ਸਥਾਨ ਹੈ, ਜਿੱਥੇ ਬੈਠ ਕੇ ਰਿਸ਼ੀ ਮਾਰਕੰਡਾ ਜੀ ਨੇ ਲੱਖਾਂ ਵਰ੍ਹੇ ਤਪ ਕੀਤਾ। ਤੁਸੀਂ ਇੱਥੇ ਸਰੋਵਰ ਦੀ ਕਾਰ ਸੇਵਾ ਕਰੋ, ਮੀਂਹ ਪਵੇਗਾ। ਸੰਗਤਾਂ ਦੀ ਬੇਨਤੀ ਤੇ ਇਸ ਸਥਾਨ ਨੂੰ ਪ੍ਰਗਟ ਕਰਦੇ ਹੋਏ ਗੁਰੂ ਜੀ ਨੇ ਕਿਰਪਾ ਕੀਤੀ। ਪਹਿਲਾਂ ਆਪ ਨੇ ਪੰਜ ਟੱਕ ਲਗਾ ਕੇ ਆਪਣੇ ਕੀਮਤੀ ਦੁਸਾਲੇ ਨਾਲ ਮਿੱਟੀ ਕੱਢੀ ਤੇ ਆਪ ਬੇਰੀ ਦੇ ਦਰਖਤ ਹੇਠ ਬਿਰਾਜਮਾਨ ਹੋ ਗਏ। ਸੰਗਤਾਂ ਨੇ ਸਰੋਵਰ ਦੀ ਕਾਰ ਸੇਵਾ ਬੜੇ ਹੀ ਤਨੋਂ ਤੇ ਮਨੋਂ ਕੀਤੀ। ਸੰਗਤਾਂ ਨੂੰ ਥੋੜ੍ਹੇ ਹੀ ਸਮੇਂ ਦੇ ਵਿੱਚ ਉਤਸ਼ਾਹ ਨਾਲ ਸਰੋਵਰ ਦਾ ਕੰਮ ਮੁਕੰਮਲ ਕਰ ਲਿਆ। ਇਸ ਉਪਰੰਤ ਇਲਾਕੇ ਦੇ ਵਿੱਚ ਮੀਂਹ ਪਿਆ ਅਤੇ ਜੀ ਜੰਤ ਸੌਖੇ ਹੋ ਗਏ। ਇਸ ਤੋਂ ਬਾਅਦ ਗੁਰੂ ਜੀ ਇਸ ਤੋਂ ਚਲੇ ਗਏ ਅਤੇ ਪਟਨੇ ਦੀ ਧਰਤੀ ਵੱਲ ਨੂੰ ਚਲੇ ਗਏ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਿਆ। 1705 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਮੁਕਤਸਰ ਦੇ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਤਲਵੰਡੀ ਸਾਬੋ ਪਹੁੰਚੇ। ਇਸ ਸਮੇਂ ਇਲਾਕੇ ਵਿੱਚ ਭਾਰੀ ਕਾਲ ਪਿਆ ਹੋਇਆ ਸੀ। ਇਲਾਕੇ ਦੇ ਚੌਧਰੀ ਬਾਬਾ ਡੱਲ ਸਿੰਘ ਨੇ ਬੇਨਤੀ ਕੀਤੀ ਕਿ ਇਲਾਕੇ ਦੀਆਂ ਸੰਗਤਾਂ ਮੀਂਹ ਦੀ ਮੰਗ ਕਰਦੀਆਂ ਹਨ। ਆਪ ਜੀ ਫਰਮਾਇਆ ਕਿ ਸਾਡੇ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਤੁਹਾਨੂੰ ਸਰੋਵਰ ਬਖਸ਼ਿਆ ਸੀ, ਪਰੰਤੂ ਤੁਸੀਂ ਉਸ ਦੀ ਕੋਈ ਸੇਵਾ ਸੰਭਾਲ ਨਹੀਂ, ਕਿਵੇਂ ਪਵੇਗਾ? ਬਾਬਾ ਡੱਲ ਸਿੰਘ ਜੀ ਦੇ ਵਾਰ-ਵਾਰ ਬੇਨਤੀ ਕਰਨ ਤੇ ਸਰੋਵਰ ਦੀ ਕਾਰ ਸੇਵਾ ਕਰਨ ਲਈ ਕਿਹਾ ਅਤੇ ਗੁਰੂ ਸਾਹਿਬ ਨੇ ਪਹਿਲਾਂ ਪੰਜ ਢਾਲੇ ਮਿੱਟੀ ਦੇ ਬਾਹਰ ਕੱਢ ਕੇ ਕਾਰ ਸੇਵਾ ਆਰੰਭ ਕੀਤੀ। ਫਿਰ ਗੁਰੂ ਸਾਹਿਬ ਜੀ ਬੇਰੀ ਦੇ ਦਰਖਤ ਹੇਠ ਬਿਰਾਜਮਾਨ ਹੋ ਗਏ ਤੇ ਸੰਗਤਾਂ ਤੋਂ ਸੇਵਾ ਕਰਵਾਈ। ਜ਼ੋਰਦਾਰ ਵਰਖਾ ਹੋਈ। ਇਸ ਸਰੋਵਰ ਨੂੰ ਗੁਰੂ ਸਾਹਿਬ ਸਰੋਵਰ ਦਾ ਵਰ ਦਿੱਤਾ। ਗੁਰੂ ਸਾਹਿਬ ਨੇ ਅੰਮ੍ਰਿਤ ਤਿਆਰ ਕਰਵਾਇਆ। ਅੰਮ੍ਰਿਤ ਦੇ ਕੜਾਹੇ ਭਰ ਕੇ ਸਰੋਵਰ ਵਿੱਚ ਪਾਏ ਤੇ ਵਰ ਦਿੱਤੇ ਕਿ ਜੋ ਮਾਈ ਭਾਈ ਸਰੋਵਰ ਵਿੱਚ ਇਸ਼ਨਾਨ ਕਰੇਗਾ, ਪੰਜ ਚੂੜੇ ਜਲ ਦੇ ਛਕੇਗਾ, ਉਸ ਨੂੰ ਸਿੱਖੀ ਦੀ ਦਾਤ ਪ੍ਰਾਪਤ ਹੋਵੇਗੀ। ਪੁੰਨ ਅੰਮ੍ਰਿਤ ਦੇ ਭਰੇ ਕੜਾਹੇ ਦੇਤ ਪਰਾਹ ਸਰੋਵਰ ਮਾਹੈ।
ਗੁਰਦੁਆਰਾ ਲਿਖਨਸਰ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜਗ੍ਹਾ ਭਾਈ ਮਨੀ ਸਿੰਘ ਜੀ ਤੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਨਾ ਕਰਵਾਈ ਅਤੇ ਜਿਨ੍ਹਾਂ ਕਲਮਾਂ ਦਾ ਉਪਯੋਗ ਗੁਰਬਾਣੀ ਲਿਖਣ ਲਈ ਕੀਤਾ ਗਿਆ, ਗੁਰੂ ਸਾਹਿਬ ਨੇ ਉਹਨਾਂ ਕਲਮਾਂ ਨੂੰ ਇਸ ਜਗ੍ਹਾ, ਇਸ ਸਰੋਵਰ ਵਿੱਚ ਪਵਾ ਦਿੱਤਾ। ਇਸ ਤੋਂ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਲਿਖਨਸਰ ਸਾਹਿਬ ਪੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਵਿੱਤਰ ਸਰੋਵਰ ਦਾ ਇਤਿਹਾਸ ਸੁਣਾਉਂਦਿਆਂ ਹੋਇਆਂ ਦਾਸ ਕੋਲੋਂ ਜੇਕਰ ਕੋਈ ਭੁੱਲ ਹੋ ਗਈ ਹੈ, ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਔਰ ਇਸੇ ਤਰ੍ਹਾਂ YouTube channel Sukhpal Singh Sandhu ਨੂੰ ਪਿਆਰ ਦੀ ਦਾਤ ਬਖਸ਼ਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।